ਕੱਲ ਪੂਰੇ ਪੰਜਾਬ ਦੇ 5 ਜ਼ਿਲ੍ਹਿਆਂ ਦੇ ਨਤੀਜੇ ਆ ਚੁੱਕੇ ਨੇ ਔਰ ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣਾ ਦੇ 95 ਵਾਰਡਾਂ ਦੇ ਵਿੱਚ aam aadmi party ਪਹਿਲੇ ਨੰਬਰ ਤੇ ਆ ਔਰ ਦੂਜੇ ਨੰਬਰ ਤੇ ਕਾਂਗਰਸ ਔਰ ਤੀਜੇ ਨੰਬਰ ਤੇ BJP ਹੈ। ਪਰ ਜਿਸ ਤਰ੍ਹਾਂ ਦੇ ਨਾਲ ਨਤੀਜੇ ਆਏ ਸੀ, ਉਹ ਵੀ ਤਸਵੀਰਾਂ ਨਸ਼ਰ ਕੀਤੀਆਂ, ਕਿਉਂਕਿ ਦੋ ਵਿਧਾਇਕਾਂ ਦੀਆਂ ਪਤਨੀਆਂ, ਇੱਕ ਸਾਬਕਾ ਮੰਤਰੀ ਦੀ ਪਤਨੀ ਕੌਂਸਲਰ ਦੇ ਇਲੈਕਸ਼ਨ ਹਾਰ ਗਈਆਂ ਨੇ। ਪਰ 77 ਨੰਬਰ ਵਾਰਡ ਤੋਂ ਅਸੀਂ ਤਸਵੀਰਾਂ ਦਿਖਾਈਆਂ ਸੀ ਕਿ ਜਿਹੜੇ ਸੈਂਟਰ ਹਲਕੇ ਦਾ ਵਿਧਾਇਕ ਹੈ ਅਸ਼ੋਕ ਪਰਾਸ਼ਰ ਪੱਪੀ, ਉਹ ਆਪਣੇ ਸਮਰਥਕਾਂ ਦੇ ਨਾਲ ਇੱਕ ਬੂਥ ਦੇ ਬਾਹਰ ਖੜੇ ਸੀ। ਉਸ ਵੇਲੇ ਜਿਹੜੀ ਭਾਜਪਾ ਦੀ ਉਮੀਦਵਾਰ ਸੀ ਪੂਨਮ ਰਤੜਾ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਸੀ ਔਰ ਪੂਰੀ ਹੁੱਲੜਬਾਜ਼ੀ ਨਜ਼ਰ ਆਈ। ਪਰ ਪੂਨਮ ਰਤੜਾ ਨੇ ਜਿਹੜੇ aam aadmi party ਦੇ ਵਿਧਾਇਕ ਹੈ, ਉਹਨਾਂ ਦੀ ਪਤਨੀ ਨੂੰ ਹਰਾ ਦਿੱਤਾ। ਕਿਵੇਂ ਦੇਖਦੇ ਹੋ ਜੀ? ਕੱਲ ਤਾਂ ਬੜੀਆਂ ਧਮਕੀਆਂ ਮਿਲ ਰਹੀਆਂ ਸੀ, ਤੁਹਾਡੀ ਲੜਾਈ ਬੜੀ ਹੋ ਰਹੀ ਸੀ, ਆਸ ਸੀ ਕਿ ਤੁਸੀਂ ਜਿੱਤੋਗੇ?
ਬਿਲਕੁਲ ਜੀ, ਮੈਨੂੰ ਆਪਣੇ ਵਾਰਡ ਵਾਸੀਆਂ ਤੇ ਪੂਰਾ ਵਿਸ਼ਵਾਸ ਸੀ ਕਿ ਉਹ ਸਾਡੇ ਨਾਲ ਨਿਆਂ ਕਰਨਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਰਤੜਾ ਜੀ ਨੇ ਬਹੁਤ ਕੰਮ ਕਰਾਏ ਨੇ ਔਰ ਮੇਰਾ ਸਾਰੇ ਆਪਣੇ ਵਾਰਡ ਵਾਸੀਆਂ ਨਾਲ, ਆਪਣੇ ਉਹਨਾਂ ਨਾਲ ਬਹੁਤ ਪਿਆਰ ਹੈ ਔਰ ਸਾਨੂੰ ਬਹੁਤ ਪਿਆਰ ਦਿੰਦੇ ਨੇ। ਤਿੰਨ ਤਿੰਨ ਟਰਮ ਹੋ ਗਈਆਂ ਸਾਡੀਆਂ ਕਿ ਅਸੀਂ ਜਿੱਤ ਰਹੇ ਹਾਂ ਔਰ ਹਰ ਏਰੀਏ ਦੀ ਜੋ ਸਮੱਸਿਆ ਉਹਦਾ ਹੱਲ ਕਰਵਾਉਂਦੇ ਹਾਂ, ਪਹਿਲ ਦੇ ਤੌਰ ਤੇ ਹੱਲ ਕਰਵਾਉਂਦੇ ਹਾਂ ਔਰ ਵਾਰਡ ਵਾਸੀ ਵੀ ਸਾਡੇ ਤੋਂ ਬਹੁਤ ਖੁਸ਼ ਨੇ। ਇਸ ਕਰਕੇ ਉਹਨਾਂ ਦਾ ਜਿਹੜਾ ਵਿਸ਼ਵਾਸ ਸੀ ਸਾਡੇ ਤੇ, ਉਹਦੇ ਕਰਕੇ ਉਹਨਾਂ ਨੇ ਸਾਨੂੰ ਦੁਬਾਰਾ ਮੌਕਾ ਦਿੱਤਾ। ਇਸ ਲਈ ਸਾਨੂੰ ਪੂਰਾ ਵਿਸ਼ਵਾਸ ਸੀ ਕਿ ਅਸੀਂ ਜਿੱਤਾਂਗੇ।
ਪੰਜਾਬ ਦੇ ਵਿੱਚ ਸਰਕਾਰ aam aadmi party ਦੀ, ਸੈਂਟਰਲ ਦਾ ਵਿਧਾਇਕ, ਉਸ ਦੀ ਪਤਨੀ ਤੁਹਾਡੇ ਸਾਹਮਣੇ, ਬੜਾ ਫਾਈਟ ਬੜੀ ਸਖਤ ਸੀ ਔਰ ਕੱਲ ਮੈਂ ਉਹ ਤਸਵੀਰਾਂ ਦੇਖੀਆਂ ਜਦੋਂ ਮਾਰਕੁੱਟ ਹੋ ਰਹੀ ਸੀ ਉਹਨਾਂ ਦੇ ਸਮਰਥਕਾਂ ਵੱਲੋਂ ਤੁਹਾਡੇ ਸਮਰਥਕਾਂ ਦੇ ਨਾਲ। ਉਹ ਤਸਵੀਰਾਂ ਜਦੋਂ ਨਸ਼ਰ ਕਰ ਰਿਹਾ ਸੀ ਕਿ ਡਰ ਸੀ ਕਿ ਨਹੀਂ ਬੂਥ ਕੈਪਚਰ ਹੋ ਜਾਏਗਾ, ਬੂਥ ਕੈਪਚਰ ਹੋਣ ਦੀ ਤਸਵੀਰਾਂ ਵੀ
ਹੈ ਸੀ, ਪਰ ਨਹੀਂ, ਫਿਰ ਵੀ ਸਾਨੂੰ ਇੱਕ ਪਰਮਾਤਮਾ ਤੇ ਔਰ ਆਪਣੇ ਮੁਹੱਲੇ ਵਾਸੀਆਂ ਤੇ ਪੂਰਾ ਵਿਸ਼ਵਾਸ ਸੀ ਕਿ ਉਹ ਆਪੇ ਸਭ ਦੇਖ ਰਹੇ ਨੇ ਔਰ ਪਰਮਾਤਮਾ ਵੀ ਦੇਖ ਰਿਹਾ ਹੈ, ਕਿਉਂਕਿ ਅਸੀਂ ਇੱਕ ਪਰਿਵਾਰਿਕ ਬੰਦੇ ਆ, ਸਾਨੂੰ ਲੜਾਈ ਝਗੜੇ ਨਹੀਂ, ਅਸੀਂ ਹਰ ਚੀਜ਼ ਕਹਿੰਦੇ ਸੀ ਸ਼ਾਂਤੀ ਨਾਲ ਹੋਵੇ, ਪਰ ਉਹਨਾਂ ਨੇ ਮਾਹੌਲ ਐਸਾ ਕ੍ਰੀਏਟ ਕੀਤਾ, ਬਟ ਫਿਰ ਵੀ ਉਹ ਪਰਮਾਤਮਾ ਦਾ ਹੀ ਕਿਰਪਾ ਰਹੀ ਸਾਡੇ ਤੇ ਔਰ ਬਹੁਤ ਬਹੁਤ ਧੰਨਵਾਦ। ਔਰ ਮੀਡੀਆ ਵਾਲਿਆਂ ਨੇ ਸਾਡਾ ਬਹੁਤ ਸਾਥ ਦਿੱਤਾ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਸੋ ਸੈਂਟਰ ਹਲਕੇ ਦੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਦੀ ਪਤਨੀ 77 ਨੰਬਰ ਵਾਰਡ ਤੇ ਖੜੀ ਸੀ ਔਰ ਉਹਨਾਂ ਦੀ ਪਤਨੀ ਨੂੰ ਹਰਾ ਕੇ ਪੂਨਮ ਰਤੜਾ ਨੇ ਇਹ BJP ਦੀ ਝੋਲੀ ਦੇ ਵਿੱਚ ਸੀਟ ਪਾਈ ਹੈ। ਤਕਰੀਬਨ ਦੋ ਦੋ ਵਿਧਾਇਕ, ਗੁਰਪ੍ਰੀਤ ਬੱਸੀ ਗੋਗੀ ਦੀ ਵੀ ਪਤਨੀ, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਪਤਨੀ। ਮੇਰੇ ਨਾਲ ਧੀਮਾਨ ਸਾਹਿਬ ਨੇ ਜਿਹੜੇ ਲੁਧਿਆਣਾ ਤੋਂ ਪ੍ਰਧਾਨ ਨੇ ਭਾਜਪਾ ਦੇ। ਕਿਵੇਂ ਦੇਖਦੇ ਹੋ ਜੀ ਤਸਵੀਰ ਨੂੰ? ਇਹ ਸੀਟ ਤਾਂ ਬੜੀ ਹੋਟ ਸੀ।
ਦੇਖੋ, ਇਹ ਜਨਤਾ ਦਾ ਪਿਆਰ ਔਰ ਜਨਤਾ ਦਾ ਫਤਵਾ। ਅਸੀਂ ਪਹਿਲੇ ਦਿਨ ਤੋਂ ਇੱਕ ਬੇਨਤੀ ਕਰ ਰਹੇ ਹਾਂ ਵੀ ਉਹੀ ਜਨਤਾ, ਉਹੀ ਪਬਲਿਕ ਆ ਜਿਨ੍ਹਾਂ ਨੇ ਸ਼ਹਿਰ ਦੇ ਵਿੱਚੋਂ 6 ਐਮਐਲਏ ਇਹਨਾਂ ਦੇ ਜਿਤਾਏ ਸੀ, ਪੰਜਾਬ ਚੋਂ 92 ਜਿਤਾਏ ਸੀ। ਅੱਜ ਉਹਨਾਂ ਤੋਂ ਤੁਸੀਂ ਭੱਜ ਰਹੇ ਹੋ। ਅੱਜ ਉਹਨਾਂ ਨੂੰ ਫੇਸ ਕਰਨ ਦੀ ਬਜਾਏ ਤੁਸੀਂ ਬਹੁਬਲ ਦਾ ਪ੍ਰਯੋਗ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਜਦੋਂ ਉਹਨਾਂ ਨੇ ਫਤਵਾ ਦਿੱਤਾ ਸੀ, ਉਸ ਵੇਲੇ ਕੋਈ ਲੜਾਈ ਝਗੜਾ ਜਾਂ ਇਸ ਤਰ੍ਹਾਂ ਦਾ ਕੋਈ ਮਾਹੌਲ ਨਹੀਂ ਸੀਗਾ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਹ ਪਾਵਰਾਂ ਮਿਲਦੀਆਂ ਗਿਲਦੀਆਂ ਰਹਿਣੀਆਂ, ਲੇਕਿਨ ਡੈਮੋਕ੍ਰੇਸੀ ਦਾ ਜਿਹੜਾ ਪਰਵ ਆ ਉਹ ਜਨਤਾ ਦੇ ਫਤਵੇ ਨਾਲ ਹੀ ਮਨਾਇਆ ਜਾਂਦਾ ਔਰ ਜਨਤਾ ਨੇ ਸਾਬਤ ਕਰਤਾ ਜਿਸ ਢੰਗ ਦੇ ਨਾਲ ਰਤੜਾ ਪਰਿਵਾਰ ਨੂੰ ਆਪਣੀਆਂ ਸੇਵਾਵਾਂ ਦਾ, ਉਸ ਇਲਾਕੇ 'ਚ ਲੋਕਾਂ ਦੇ ਵਿੱਚ ਵਿਚਰਨ ਦਾ ਫਲ ਮਿਲਿਆ ਔਰ ਉਹ ਉੱਥੇ ਉਹਨਾਂ ਲੋਕਾਂ ਨੂੰ ਇਹ ਬੜਾ ਕਰਾਰਾ ਜਵਾਬ ਮਿਲਿਆ।
ਲੁਧਿਆਣਾ ਦੇ ਵਿੱਚ ਦੋ ਵਿਧਾਇਕਾਂ ਦੀ ਪਤਨੀਆਂ ਹਾਰੀਆਂ ਨੇ। ਸੈਂਟਰ ਹਲਕੇ ਤੋਂ ਅਸ਼ੋਕ ਪਰਾਸ਼ਰ ਪੱਪੀ ਦੀ ਪਤਨੀ ਹਾਰ ਗਈ ਔਰ ਗੁਰਪ੍ਰੀਤ ਸਿੰਘ ਗੋਗੀ ਵੈਸਟ ਹਲਕੇ ਤੋਂ ਜਿਹੜੇ ਵਿਧਾਇਕ ਆ, ਉਹਨਾਂ ਦੀ ਪਤਨੀ ਹਾਰੀ ਹੈ। ਸੋ ਇਹ ਸਭ ਤੋਂ ਵੱਡੀਆਂ ਜਿਹੜੀਆਂ ਅਪਡੇਟ ਕੱਲ ਲੁਧਿਆਣਾ ਦੇ ਵਿੱਚ ਤਸਵੀਰਾਂ ਵੇਖਣ ਨੂੰ ਮਿਲੀਆਂ। ਮੇਰੇ ਨਾਲ ਗੁਰਪ੍ਰੀਤ ਬੱਬਲ ਹੈ। ਕਿਵੇਂ ਦੇਖਦੇ ਹੋ, ਤੁਸੀਂ ਤਾਂ ਜਿੱਤ ਗਏ ਪਰ ਜਿਹੜੇ ਵਿਧਾਇਕ ਨੇ ਤੁਹਾਨੂੰ ਸੀਟ ਦਿੱਤੀ ਉਹਨਾਂ ਦੀ ਪਤਨੀ ਹਾਰ ਗਈ?
ਕੋਈ ਗੱਲ ਨਹੀਂ ਜੀ, ਗੁਰੂ ਦਾ ਭਾਣਾ ਮਿੱਠਾ ਕਰਕੇ ਮੰਨੋ। ਕੋਈ ਗੱਲ ਨਹੀਂ, ਹਾਰ ਜਿੱਤ ਤੇ ਇੱਕ ਦੋ ਪਹਿਲੂ, ਸਿੱਕੇ ਦੇ ਦੋ ਪਹਿਲੂ ਨੇ, ਹਾਰ ਜਿੱਤਾਂ ਬਣੀਆਂ ਹੋਈਆਂ। ਪਰ ਕੋਈ ਗੱਲ ਨਹੀਂ ਜੀ ਕਿ ਐਮਐਲਏ ਸਾਹਿਬ ਦੇ ਅਸੀਂ ਵੀ ਤਾਂ ਬੱਚੇ ਹੀ ਆ, ਅਸੀਂ ਉਹਨਾਂ ਦੇ ਭਰਾ ਨਹੀਂ। ਜਿੰਨੀ ਖੁਸ਼ੀ ਸਾਡੀ ਆ ਉਹਨਾਂ ਨੂੰ ਉਨੀ ਸਾਰਿਆਂ ਦੀ, ਆਪਣੇ ਘਰਦਿਆਂ ਦਾ ਘੱਟ ਤੇ ਸਾਡੀ ਖੁਸ਼ੀ ਜ਼ਿਆਦਾ ਉਹਨਾਂ ਨੂੰ।
ਅੱਛਾ ਬੱਬਲ, ਬੜੀ ਬੜੀ ਫਾਈਟ ਤਗੜੀ ਸੀ। ਤੁਸੀਂ 4 ਮਹੀਨੇ ਤੋਂ ਪਹਿਲੇ ਮੈਂ ਤਸਵੀਰਾਂ ਦੇਖਦਾ ਸੀ, ਸਫਾਈ ਕਰਾ ਰਹੇ ਸੀ ਪਾਰਕਾਂ ਦੀ, ਤੁਸੀਂ ਮਿਹਨਤ ਬੜੀ ਕੀਤੀ ਜੋ ਤਸਵੀਰਾਂ 'ਚ ਨਜ਼ਰ ਆ ਰਿਹਾ ਸੀ। ਕੀ ਲੱਗਦਾ ਕੀ ਸੀ ਕਿ ਕਿਧਰੇ ਨਾ ਕਿਧਰੇ ਇਹ ਲੱਗਦਾ ਸੀ ਕਿ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਇੱਕ ਪਾਸੇ ਪਤਨੀ ਹੈ ਤੇ ਦੋਨਾਂ 'ਚ ਫਾਈਟ ਹੈ, ਇਹ ਦਿਲ 'ਚ ਆ ਰਿਹਾ ਸੀ ਕਿ ਨਹੀਂ ਯਾਰ, ਮੈਂ ਸੀਟ ਨਹੀਂ ਜਿੱਤ ਸਕਦਾ?
ਨਹੀਂ, ਪੱਕਾ ਪਤਾ ਸੀ ਜੀ ਜਿੱਤੂਗਾ, ਕਿਉਂਕਿ ਲੋਕਾਂ ਨੇ ਨਕਾਰਿਆ ਹੋਇਆ ਸੀ ਪਹਿਲਾਂ ਹੀ ਉਹਨਾਂ ਨੂੰ। ਉਹ ਲੋਕਾਂ 'ਚ ਵੜੇ ਹੀ ਨਹੀਂ ਸੀ, ਵਿਚਰਦੇ ਨਹੀਂ ਸੀ। ਉਹ ਲੋਕਾਂ ਨੇ ਪਹਿਲਾਂ ਹੀ ਉਹਨਾਂ ਦਾ ਸਾਨੂੰ ਪਤਾ ਸੀ ਫੈਸਲਾ, ਪਰ ਗੁਰੂ ਦੀ ਅਸੀਂ ਰਜ਼ਾ 'ਚ ਗੁਰੂ ਦੀ ਉਡੀਕ ਕਰਦੇ ਸੀ, ਫੈਸਲਾ ਉਹ ਗੁਰੂ ਨੇ ਦੇਣਾ ਹੁੰਦਾ।
ਪਰ ਉਹ ਤਿੰਨ ਵਾਰ ਕਾਉਂਸਲਰ ਰਹੀ, ਤੁਸੀਂ ਪਹਿਲੀ ਵਾਰ ਫਸਟ ਟਾਈਮ ਹੀ ਵਿਕਟ ਐਡੀ ਵੱਡੀ ਸੱਟਤੀ।
ਅਸੀਂ ਨਹੀਂ ਸਿੱਟੀ ਜੀ, ਉਹ ਪ੍ਰਮਾਤਮਾ ਨੇ ਸਿੱਟੀ ਆ, ਗੁਰੂ ਨੇ ਸਿੱਟੀ ਆ। ਗੁਰੂ ਹੀ ਸਭ ਕੁਝ ਕਰਨ ਵਾਲਾ। ਜਦੋਂ ਆਪਾਂ ਗੁਰੂ ਤੋਂ ਬੇਮੁਖ ਹੋ ਕੇ ਹੰਕਾਰ ਦਾ ਭਰ ਜਾਂਦਾ ਨਾ ਘੜਾ, ਉਹ ਫਿਰ ਫਟ ਜਾਂਦਾ, ਟੁੱਟ ਜਾਂਦਾ ਹੰਕਾਰ ਦਾ ਘੜਾ।
ਬੱਬਲ ਦਾ ਵਿਜ਼ਨ ਕੀ ਹੈ 60 ਨੰਬਰ ਵਾਰਡ ਦੇ ਵਿੱਚ, ਸਭ ਤੋਂ ਪਹਿਲੇ ਕਰਨਾ ਕੀ ਹੈ ਇੱਥੇ?
ਮੈਂ ਜਿਹੜੇ ਵਾਅਦੇ ਕੀਤੇ ਨਾ ਇਲੈਕਸ਼ਨਾਂ 'ਚ, ਜਿਹੜੇ ਲੋਕਾਂ ਨੇ ਮੈਨੂੰ ਸੁਝਾਅ ਦਿੱਤੇ ਆ, ਐਕਸਪਲੇਨ ਡਿਟੇਲ 'ਚ ਨਾ ਜਾਈਏ, ਜਿੰਨੇ ਮੈਂ ਸੁਝਾਅ ਲਏ ਆ, ਦਿੱਤੇ ਆ ਲੋਕਾਂ ਨੇ, ਜਿਹੜੇ ਮੈਂ ਵਾਅਦੇ ਕਰਕੇ ਆਇਆ ਲੋਕਾਂ 'ਚ, ਮੈਂ ਪੂਰੇ ਕਰਨੇ। ਮੈਂ ਅੱਜ ਹੀ ਸ਼ੁਰੂ ਕਰਤਾ ਕੰਮ। ਅੱਜ ਸਵੇਰੇ ਵੀ ਲੋਕਾਂ 'ਚ ਹੀ ਸੀ ਮੈਂ। ਲੋਕਾਂ ਨੂੰ ਕੋਈ ਲਾਈਟਾਂ ਲਵਾ ਰਿਹਾ ਸੀ ਮੈਂ ਅੱਜ ਸਵੇਰੇ। ਲੋਕਾਂ ਦੇ ਕੰਮ ਆਪਾਂ ਅੱਜ ਹੀ ਸ਼ੁਰੂ ਕਰਤੇ, ਜਿਹੜੇ ਜਿਹੜੇ ਵਾਅਦੇ ਕੀਤੇ ਪੂਰੇ ਕਰ ਦੇਣੇ।
ਕੀ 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 ਮੇਨ ਇੱਥੇ ਪ੍ਰੋਬਲਮ ਹੈ ਜਿਹੜੀ ਹੱਲ ਕਰਨੀ ਹੈ?
ਪ੍ਰੋਬਲਮ ਇੱਥੇ ਇੱਕ ਸੰਤ ਈਸ਼ਰ ਸਿੰਘ ਫਲੈਟ ਦੀ ਬੜੀ ਵੱਡੀ ਸੀਵਰੇਜ ਦੀ ਪ੍ਰੋਬਲਮ, ਸਮੱਸਿਆ, ਨਰਕ ਵਾਲੀ ਜ਼ਿੰਦਗੀ ਹੈ ਵਿਚਾਰਿਆਂ ਦੀ। ਇਹ ਵੀ ਮੈਂ ਇਲੈਕਸ਼ਨਾਂ 'ਚ ਬੋਲਦਾ ਪਿਆ ਸੀ। ਸੀਵਰੇਜ ਦੇ ਬਲਾਕ ਦਾ ਬੜਾ, ਪਾਰਕਾਂ ਦਾ ਬੜਾ ਬੁਰਾ ਹਾਲ ਹੈ। ਕਈ ਪੰਜ ਸੱਤ ਪਾਰਕ ਇਹੋ ਜਿਹੇ ਨੇ ਜਿਹੜੇ ਟੁੱਟੇ ਆ, ਕੰਧਾਂ ਡਿੱਗੀਆਂ। ਆਪਾਂ ਸਾਰੇ ਉਹ ਠੀਕ ਕਰਾ ਕੇ ਸੜਕਾਂ, ਜਾਲੀਆਂ, ਸੀਵਰੇਜ, ਜੋ ਵੀ ਬੇਸਿਕ ਕੰਮ ਹੁੰਦੇ ਕੌਂਸਲਰ ਦੇ, ਕੋਈ ਛੱਡਣਾ ਹੀ ਨਹੀਂ ਕੰਮ। ਸਾਲ ਦੇ ਵਿੱਚ ਵਿੱਚ ਕੰਮ ਕਰਾ ਦੇਣੇ ਲੋਕ। ਮੈਂ ਲੋਕਾਂ 'ਚ ਜਾਣਾ ਕੱਲ ਤੋਂ, ਪਹਿਲੇ ਦਿਨ ਤੋਂ ਇੱਕ ਨਵੇਂ ਪਾਰਕ 'ਚ ਜਾ ਕੇ ਬੈਠਾ ਕਰਨਾ ਰੋਜ਼ ਹਫਤੇ ਦੇ ਸੱਤੋਂ ਦਿਨ, ਕਦੀ ਸਰਗੋਧਾ ਕਲੋਨੀ ਪਾਰਕ, ਕਦੀ ਸ਼ਕਤੀ ਨਗਰ, ਕਦੀ ਨਿਊ ਲਾਜਪਤ ਨਗਰ ਤੇ ਕਦੀ ਗੁਰਦੇਵ ਨਗਰ।
ਅੱਛਾ ਬੱਬਲ, ਮੇਅਰ ਬੰਦਾ ਵੇਖਣ ਨੂੰ ਨਹੀਂ ਮਿਲ ਰਿਹਾ ਕਿਉਂਕਿ ਪੂਰਨ ਬਹੁਮਤ ਨਹੀਂ ਮਿਲਿਆ, ਕਿਉਂਕਿ ਇੱਕ ਪਾਸੇ ਕਾਂਗਰਸ ਹੈ, ਇੱਕ ਪਾਸੇ aam aadmi party ਹੈ। aam aadmi party ਚਾਹੇ ਪਹਿਲੇ ਨੰਬਰ ਤੇ ਹੈ, ਦੂਜੇ ਨੰਬਰ ਤੇ ਕਾਂਗਰਸ ਹੈ, BJP ਤੀਜੇ ਨੰਬਰ ਤੇ ਹੈ। ਕੀ ਲੱਗਦਾ ਕੀ ਹੈ, ਮੇਅਰ ਕਿਹੜਾ ਹੋਏਗਾ, ਜੇ ਬਣੇਗਾ ਤੇ ਕਿਵੇਂ ਬਣੇਗਾ? ਦਿਲ ਦੇ ਵਿੱਚ, ਦਿਮਾਗ ਦੇ ਵਿੱਚ ਕੁਝ ਹੈ? ਕੀ ਪਤਾ ਮੇਅਰ ਦੀ ਦਾਅਵੇਦਾਰੀ ਤੁਹਾਡੇ ਵੱਲ ਆ ਜਾਏ, ਲੱਗਦਾ?
ਦੇਖੋ ਜੀ, ਗੁਰੂ ਦੇ ਹੱਥ, ਪਰਮਾਤਮਾ ਦੇ ਹੱਥ ਹੁੰਦੀਆਂ ਸਾਰੀਆਂ ਚੀਜ਼ਾਂ। ਪਾਰਟੀ ਦੇ ਜਿਹੜੇ ਆਜ਼ਾਦ ਕੈਂਡੀਡੇਟ ਕੋਈ ਜਿੱਤੇ ਨੇ, ਉਹ ਅਪਰੋਚ ਆਪ ਹੀ ਕਰ ਰਹੇ ਆ ਪਾਰਟੀ ਨੂੰ। ਉਹ ਬਣ ਜਾਣਾ ਮੇਅਰ ਜੀ 2-4 ਦਿਨਾਂ ਚ, ਤੁਹਾਡੇ ਸਾਹਮਣੇ ਕਈ ਗੱਲਾਂ।
ਕੌਣ ਹੋ ਸਕਦਾ ਮੇਅਰ?
ਦੇਖੋ, ਕੀ ਪਤਾ ਪਰਮਾਤਮਾ ਨੇ ਕਿਹਦੇ ਭਾਗਾਂ 'ਚ ਲਿਖਿਆ।
ਕਿਉਂਕਿ ਤੁਸੀਂ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਪਤਨੀ ਨੂੰ ਹਰਾਇਆ, ਲੱਗਦਾ ਕਿ ਨੰਬਰ ਲੱਗ ਜੂ, ਗੁਰਪ੍ਰੀਤ ਗੋਗੀ ਸਿਫਾਰਿਸ਼ ਕਰ ਦੇਣਗੇ?
ਉਹ ਮੈਨੂੰ ਜੀ ਇਹੀ ਜਿੱਤ ਬੜੀ ਆ, ਕੋਈ ਸਾਡੇ ਮਨ 'ਚ ਇਹੋ ਜਿਹੀ ਵੱਡੀਆਂ ਖੁਆਇਸ਼ਾਂ ਨਹੀਂ ਹੈਗੀਆਂ।
ਮੇਅਰ ਕਿਸ ਦਾ ਬਣਦਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਤਸਵੀਰ ਸਾਫ਼ ਹੋਵੇਗੀ। ਪਰ ਜਿਵੇਂ ਜਿਵੇਂ ਜਿਹੜੇ ਜਿਹੜੇ ਵਾਰਡ ਤੋਂ ਜਿਹੜੀ ਜਿਹੜੀ ਪਾਰਟੀ ਦੇ ਉਮੀਦਵਾਰ ਜੇਤੂ ਹੋਏ ਨੇ, ਅਸੀਂ ਉਹਨਾਂ ਦੇ ਘਰਾਂ ਤੱਕ ਪਹੁੰਚ ਕਰਕੇ ਉਹਨਾਂ ਨਾਲ ਗੱਲਬਾਤ ਵੀ ਕਰ ਰਹੇ ਹਾਂ। ਔਰ ਮੇਰੇ ਨਾਲ 69 ਨੰਬਰ ਵਾਰਡ ਤੋਂ ਦੀਪਿਕਾ ਸੰਨੀ ਭੱਲਾ ਮੇਰੇ ਨਾਲ, ਉਹਨਾਂ ਦੇ ਜਿਹੜੇ ਪਤੀ ਨੇ ਉਹ ਮੇਰੇ ਨਾਲ ਨੇ, ਕਿਉਂਕਿ ਬੜੀ ਇਹ ਵੀ ਫਾਈਟ ਬਹੁਤ ਸਖਤ ਸੀ, ਕਿਉਂਕਿ ਲੁਧਿਆਣਾ ਦੇ ਵਿੱਚ ਤੇ ਦੋ ਵਿਧਾਇਕਾਂ ਦੀ ਪਤਨੀਆਂ ਹਾਰੀਆਂ ਨੇ ਔਰ 60 ਨੰਬਰ ਵਾਰਡ ਦੇ ਵਿੱਚ ਸਾਬਕਾ ਜਿਹੜੇ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਉਹਨਾਂ ਦੀ ਵੀ ਪਤਨੀ ਹਾਰੀ ਹੈ। ਮੇਰਾ ਸਵਾਲ ਇਹੀ ਹੈ, ਜਿਹੜਾ ਵੈਸਟ ਹਲਕਾ ਹੈ, ਕਿਉਂਕਿ ਤੁਸੀਂ ਟੀਮ ਆਸ਼ੂ ਦੇ ਨਾਲ ਰਹੇ ਹੋ, ਉਹ ਮਮਤਾ ਆਸ਼ੂ ਜੀ ਹਾਰ ਗਏ ਪਰ ਤੁਸੀਂ ਜਿੱਤ ਗਏ, ਕਿਵੇਂ ਦੇਖਦੇ ਹੋ ਇਸ ਪੂਰੀ ਤਸਵੀਰ ਨੂੰ, ਕਿੱਥੇ ਕਮੀ ਰਹਿ ਗਈ?
ਦੇਖੋ, ਉਸ ਵਾਰਡ ਦਾ ਮੈਨੂੰ ਇੰਨਾ ਜੀਓਗ੍ਰਾਫੀ ਹਾਲੇ ਪਤਾ ਨਹੀਂ, ਕਿਉਂਕਿ ਉਹ ਬੈਲਟ ਹੋਰ ਤਰ੍ਹਾਂ ਦੀ ਹੈ। ਮੇਰਾ ਜਿਹੜਾ ਵਾਰਡ ਹੈਗਾ ਉਹ ਇੱਕ ਸਮਝ ਲਓ ਤੁਸੀਂ ਮਲੇਰਕੋਟਲਾ ਹਾਊਸ ਤੋਂ ਲੈ ਕੇ ਕਿਚਲੂ ਨਗਰ ਤੱਕ ਇੱਕ ਸ਼ੁਰੂ ਤੋਂ ਹੀ ਮੇਰੇ ਕੋਲ ਰਿਹਾ ਵਾਰਡ। ਉਹਨਾਂ ਦਾ ਵਾਰਡ ਮੁੜ ਕੇ ਐਡ ਹੋਇਆ, ਥੋੜ੍ਹਾ ਜਿਹਾ ਏਰੀਆ ਕੁਛ ਕੱਟਿਆ, ਜਿੱਦਾਂ ਸਰਕਾਰਾਂ ਕਰਦੀਆਂ। ਮੇਰਾ ਜਿੱਥੇ ਤੁਸੀਂ ਖੜ੍ਹੇ ਹੋ ਤੇ ਮੇਰੇ ਘਰ ਵਾਲੀ ਏਰੀਆ ਵੀ ਗਵਰਨਮੈਂਟ ਨੇ ਕੱਟ ਕੇ ਦੂਜੇ ਪਾਸੇ ਜੋੜਤਾ ਸੀ। ਬਟ ਚਲੋ, ਲੋਕਾਂ ਦਾ ਪਿਆਰ ਆਸ਼ੀਰਵਾਦ ਜਿੱਦਾਂ ਪਹਿਲਾਂ ਰਿਹਾ, ਇਸ ਵਾਰ ਵੀ ਉਹਨਾਂ ਨੇ ਪੂਰਾ ਮੈਨੂੰ ਸਹਿਯੋਗ ਦਿੱਤਾ ਤੇ ਦੀਪਿਕਾ ਨੂੰ ਜਿਤਾਉਣ 'ਚ। ਤੇ ਐਜ਼ ਅ ਫੈਮਿਲੀ ਹੈ ਸ਼ੁਰੂ ਤੋਂ ਵਾਰਡ, ਜ਼ਰੂਰ ਅਪਸੈਟ ਹੋਏ ਹੈ ਸਾਰੇ, ਪਰ ਲੋਕਾਂ ਦੇ ਸਪੋਰਟ ਨਾਲ, ਵੋਟ ਨਾਲ ਤੇ ਰੱਬ ਦੇ ਆਸ਼ੀਰਵਾਦ ਨਾਲ ਅਸੀਂ ਆਪਣਾ ਵਾਰਡ ਜਿੱਤੇ ਹੈ ਅੱਛੇ ਮਾਰਜਨ ਤੋਂ, ਔਰ ਲੋਕਾਂ ਦਾ ਪਿਆਰ ਔਰ ਸਨੇਹ ਬਹੁਤ ਜ਼ਿਆਦਾ ਸਾਨੂੰ ਮਿਲਿਆ।
ਅੱਛਾ, ਕੀ ਲੱਗਦਾ ਕੀ ਹੈ, ਵਿਜ਼ਨ ਕੀ ਹੈ? ਮੈਂ ਸੋਸ਼ਲ ਮੀਡੀਆ ਤੇ ਲਗਾਤਾਰ ਤੁਹਾਨੂੰ ਵੇਖਦਾ ਰਿਹਾ, ਕੀ ਵਿਜ਼ਨ ਹੈ 69 ਨੰਬਰ ਵਾਰਡ ਦੇ ਵਿੱਚ? ਹੁਣ ਕੀ ਤੁਸੀਂ ਆਪਣੇ ਵੱਲੋਂ ਕੀ ਕੀ ਵਿਕਾਸ ਹੋਣਾ ਚਾਹੀਦਾ, ਕਿਉਂਕਿ ਵੋਟਰਾਂ ਦੇ ਦਿਲਾਂ ਦੇ ਵਿੱਚ ਵੀ ਹੋਣਾ ਜਦੋਂ ਉਹ ਤੁਹਾਨੂੰ ਵੋਟ ਪਾਣ ਗਏ ਹੋਣੇ।
ਬਿਲਕੁਲ ਸਰ, ਇਹ ਜਿਹੜਾ ਮੇਰਾ ਵਾਰਡ ਹੈ ਇੱਕ 95% ਪੌਸ਼ ਏਰੀਆ ਹੈ ਔਰ ਹਰ ਬੰਦੇ ਦੀ ਅਪਰੋਚ ਤੁਸੀਂ ਸਮਝ ਲਓ, ਮੇਰੀ ਤਾਂ ਇੱਕ ਕਾਉਂਸਲਰ ਦੀ ਪੋਸਟ ਹੈ, ਉਹ ਸਿੱਧਾ ਕਮਿਸ਼ਨਰਸ, MLAs, ਮੰਤਰੀ, ਇਵਨ CM ਤੱਕ ਉਹਨਾਂ ਲੋਕਾਂ ਦੀ ਪਹੁੰਚ ਹੈ। ਪਰ ਉਹਨਾਂ ਦੇ ਜਿੱਦਾਂ ਸਾਡੇ ਲੋਕਾਂ ਨਾਲ ਰਿਸ਼ਤੇ ਹੈ, ਉਹ ਆਪਣੇ ਐਸੋਸੀਏਸ਼ਨ ਕਾਰਨ ਇਸ ਏਰੀਏ 'ਚ ਦੇਖੋ ਡਿਵੈਲਪਮੈਂਟ ਦੇ ਕੰਮ ਤਾਂ ਰੈਗੂਲਰ ਹਰ ਕਾਉਂਸਲਰ ਨੇ ਕਰਨਾ ਹੀ ਹੈ, ਉਹ 'ਚ ਮੈਂ ਕੋਈ ਇੰਨਾ ਉਹ ਡਿਫਰੈਂਟ ਨਹੀਂ ਕਰ ਸਕਦਾ। ਚਲੋ ਪਾਰਕਸ ਹੈ, ਰੋਡਸ ਹੈ ਜਾਂ ਕੋਈ ਸੈਨੀਟੇਸ਼ਨ ਦੀ ਪ੍ਰੋਬਲਮਸ ਹੈ। ਜਿਹੜੀ ਬਾਕੀ ਹੁਣ ਦੇਖਣ ਵਾਲੀ ਗੱਲ ਹੈ ਕਿ ਜਿੱਦਾਂ ਪਿਛਲੇ ਕੁਝ ਸਾਲਾਂ ਤੋਂ ਇੱਥੇ ਚੋਰੀਆਂ, ਟ੍ਰੈਫਿਕ ਇਹ ਬਹੁਤ ਜ਼ਿਆਦਾ ਵੱਧ ਗਿਆ ਹੈ। ਉਹਦੇ ਲਈ ਜ਼ਰੂਰ ਜਿੱਦਾਂ ਚਾਹੇ ਕੈਮਰਾਜ਼ ਲਗਾਈਏ, ਚਾਹੇ ਐਸੋਸੀਏਸ਼ਨਾਂ ਨਾਲ ਗੱਲ ਕਰੀਏ, ਕੋਈ ਟ੍ਰੈਫਿਕ ਪੁਲਿਸ ਦੀ, ਕੋਈ ਸੀਪੀ ਸਾਹਿਬ ਦੀ ਮਦਦ ਲਈਏ। ਇਹ ਕੰਮ ਮਤਲਬ ਸਭ ਤੋਂ ਪ੍ਰਾਇੋਰਟੀ ਤੇ ਹੋਣ ਵਾਲੇ ਹੈ ਕਿ ਸਿਕਿਉਰਿਟੀ ਔਰ ਇੱਕ ਅੱਛਾ ਮਾਹੌਲ, ਵਾਰਡ ਨੂੰ ਸਿਕਿਉਰਡ ਮਾਹੌਲ ਦੇਣ ਦੀ ਸਭ ਤੋਂ ਪਹਿਲਾਂ ਜ਼ਰੂਰਤ ਹੈ।
ਦੀਪਿਕਾ ਸੰਨੀ ਭੱਲਾ ਡਿਪਟੀ ਮੇਅਰ ਦੀ ਦਾਅਵੇਦਾਰੀ ਠੋਕਣਗੇ ਕਾਂਗਰਸ ਦੇ ਵਿੱਚ, ਕਿਉਂਕਿ ਆਸ਼ੂ ਦੇ ਬੜੇ ਕਰੀਬੀ?
ਨਹੀਂ, ਇਹ ਹਾਲੇ ਕੋਈ ਥਾਟ
ਕਿਉਂਕਿ ਮੇਅਰ ਤਾਂ aam aadmi party ਦਾ ਹੀ ਬਣੇਗਾ ਨਾ, ਡਿਪਟੀ ਮੇਅਰ ਕਾਂਗਰਸ ਦਾ ਬਣੇਗਾ ਜੇ ਗੱਠਜੋੜ ਹੁੰਦਾ ਨਾ।
ਇਹਦਾ ਕੋਈ ਥਾਟ ਨਹੀਂ ਜੀ।
ਗੱਠਜੋੜ ਹੋ ਸਕਦਾ ਦੋਨਾਂ ਦਾ?
ਦੇਖੋ, ਇਹ ਉੱਪਰਲੇ ਸਾਡੇ ਲੀਡਰਸ ਡਿਸਾਈਡ ਕਰ ਸਕਦੇ ਆ, ਮੇਰਾ ਇੰਨਾ ਲੈਵਲ ਨਹੀਂ ਹੈ, ਬਟ ਜੋ ਡਿਸਾਈਡ ਕਰਨਗੇ ਅਸੀਂ ਤਾਂ ਫੋਲੋ ਕਰਨਾ ਹੀ ਹੈ।
ਚਲੋ, ਉਹ ਤਸਵੀਰ ਵੀ ਸਾਫ਼ ਹੋਵੇਗੀ ਕੁਝ ਦਿਨਾਂ ਦੇ ਵਿੱਚ, ਮੇਅਰ ਕਿਹਦਾ ਬਣਦਾ, ਡਿਪਟੀ ਮੇਅਰ ਕਿਹਦਾ ਬਣਦਾ। ਪਰ aam aadmi party ਅੱਗੇ ਅੱਗੇ ਹੈ, ਉਸ ਦੇ ਪਿੱਛੇ ਪਿੱਛੇ ਕਾਂਗਰਸ ਹੈ, ਕਿਉਂਕਿ BJP ਨੇ 19 ਸੀਟਾਂ ਲਈਆਂ ਨੇ, ਸ਼੍ਰੋਮਣੀ ਅਕਾਲੀ ਦਲ ਦੀਆਂ 2 ਸੀਟਾਂ ਨੇ ਔਰ ਆਜ਼ਾਦ ਉਮੀਦਵਾਰ 3 ਜਿੱਤੇ ਨੇ। ਜੇ ਆਜ਼ਾਦ ਉਮੀਦਵਾਰ aam aadmi party ਦੇ ਵਿੱਚ ਮਰਜ ਹੁੰਦੇ ਨੇ ਤਾਂ ਤਸਵੀਰ ਕੁਝ ਚੇਂਜ ਹੋਰ ਹੋ ਸਕਦੀ ਹੈ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.